ਤੁਸੀਂ ਪਾਣੀ ਵਿੱਚ ਰੁੱਖਾਂ ਦੇ ਅਜਿਹੇ ਪ੍ਰਤੀਬਿੰਬ ਜ਼ਰੂਰ ਦੇਖੇ ਹੋਣਗੇ, ਜਾਂ ਜੇ ਤੁਸੀਂ ਕਿਸੇ ਤਲਾਅ ਜਾਂ ਝੀਲ ਦੇ ਕੋਲ ਖੜ੍ਹੇ ਹੋ ਤਾਂ ਉਸ ਦੇ ਸ਼ਾਂਤ ਜਲ ਵਿੱਚ ਤੁਸੀਂ ਆਪਣਾ ਪ੍ਰਤੀਬਿੰਬ ਵੀ ਜ਼ਰੂਰ ਦੇਖਿਆ ਹੋਵੇਗਾ, ਹੈ ਨਾ? ਇਸ ਦਾ ਕਾਰਨ ਇਹ ਹੈ ਕਿ ਪ੍ਰਕਾਸ਼ ਕਿਸੇ ਚਿਕਨੀ ਸਤ੍ਹਾ ਨਾਲ ਟਕਰਾ ਕੇ ਕਿਸੇ ਨਾ ਕਿਸੇ ਦਿਸ਼ਾ ਵਿੱਚ ਵਾਪਸ ਪਰਤ ਸਕਦਾ ਹੈ, ਜਿਸ ਨਾਲ ਸਾਨੂੰ ਇਹ ਪ੍ਰਤੀਬਿੰਬ ਦਿਖਾਈ ਦਿੰਦੇ ਨੇ। ਇਹ ਪਾਣੀ ਦੀ ਸਤ੍ਹਾ ਨਾਲ ਟਕਰਾ ਕੇ ਵੀ ਇਸ ਤਰ੍ਹਾਂ ਵਾਪਸ ਆ ਸਕਦਾ ਹੈ। ਪ੍ਰਕਾਸ਼ ਦੇ ਇਸ ਤਰ੍ਹਾਂ ਵਾਪਸ ਪਰਤਣ ਨੂੰ ਪਰਾਵਰਤਨ ਕਹਿੰਦੇ ਨੇ, ਯਾਨੀ ਪ੍ਰਕਾਸ਼ ਕਿਸੇ ਸਤ੍ਹਾ ਨਾਲ ਟਕਰਾ ਕੇ ਪਰਿਵਰਤਿਤ ਹੋ ਸਕਦਾ ਹੈ, ਪਰ ਅਜਿਹਾ ਕਰਨ ਵਿੱਚ ਇਹ ਪਰਿਵਰਤਨ ਦੇ ਨਿਯਮ ਦੀ ਪਾਲਣਾ ਕਰਦਾ ਹੈ। ਆਓ ਇੱਕ ਸਰਲ ਗਤੀਵਿਧੀ ਰਾਹੀਂ ਪਰਿਵਰਤਨ ਦੇ ਨਿਯਮ ਨੂੰ ਸਮਝਦੇ ਹਾਂ। ਤਾਂ ਇਸ ਗਤੀਵਿਧੀ ਲਈ ਸਾਨੂੰ ਇੱਕ ਸਮਤਲ ਦਰਪਣ ਦੀ ਲੋੜ ਹੋਵੇਗੀ। ਸਾਨੂੰ ਇਸ ਸਮਤਲ ਦਰਪਣ ਨੂੰ ਦੀਵਾਰ ਜਾਂ ਕਿਸੇ ਵਸਤੂ ਦੇ ਸਹਾਰੇ ਪੂਰੀ ਤਰ੍ਹਾਂ ਨਾਲ ਖੜ੍ਹਵੇਂ ਤੌਰ ਤੇ, ਯਾਨੀ ਨੱਬੇ ਡਿਗਰੀ ਦੇ ਕੋਣ ਤੇ ਰੱਖਣਾ ਹੋਵੇਗਾ। ਇਸ ਤੋਂ ਇਲਾਵਾ ਸਾਨੂੰ ਇੱਕ ਕਾਰਡਬੋਰਡ ਦਾ ਟੁਕੜਾ ਜਾਂ ਕੋਈ ਅਜਿਹੀ ਚੀਜ਼ ਵੀ ਚਾਹੀਦੀ ਹੋਵੇਗੀ ਜਿਸ ਤੇ ਆਪਾਂ ਕੁਝ ਪਿੰਨ ਲਗਾ ਸਕੀਏ। ਇਸ ਦੇ ਲਈ ਸਾਨੂੰ ਚਾਰ ਪਿੰਨਾਂ ਦੀ ਵੀ ਲੋੜ ਹੋਵੇਗੀ। ਤਾਂ ਸਭ ਤੋਂ ਪਹਿਲਾਂ ਆਪਾਂ ਦੋ ਪਿੰਨਾਂ ਨੂੰ ਕਾਰਡਬੋਰਡ ਤੇ ਸਿੱਧਾ ਲਾਵਾਂਗੇ। ਕੁਝ ਇਸ ਤਰ੍ਹਾਂ ਨਾਲ ਪਿੰਨ ਨੂੰ ਲਗਾਉਣਾ ਹੋਵੇਗਾ। ਤਾਂ ਇਸ ਤੋਂ ਬਾਅਦ ਅਸੀਂ ਦੂਜੇ ਪਾਸੇ ਜਾਵਾਂਗੇ ਤੇ ਬਚੀਆਂ ਹੋਈਆਂ ਦੋ ਪਿੰਨਾਂ ਨੂੰ ਵੀ ਲਗਾਵਾਂਗੇ। ਪਰ ਅਜਿਹਾ ਕਰਦੇ ਸਮੇਂ ਅਸੀਂ ਇਹ ਧਿਆਨ ਰੱਖਾਂਗੇ ਕਿ ਦੋਵੇਂ ਪਿੰਨ ਪਹਿਲਾਂ ਲੱਗੀਆਂ ਹੋਈਆਂ ਦੋ ਪਿੰਨਾਂ ਦੇ ਨਾਲ ਇੱਕ ਸਿੱਧੀ ਰੇਖਾ ਵਿੱਚ ਹੋਣ, ਯਾਨੀ ਆਪਾਂ ਨੂੰ ਸਾਰੀਆਂ ਚਾਰ ਪਿੰਨਾਂ ਨੂੰ ਸਿੱਧੀ ਰੇਖਾ ਵਿੱਚ ਲਗਾਉਣਾ ਹੋਵੇਗਾ। ਇਸ ਦੇ ਲਈ ਅਸੀਂ ਸਮਤਲ ਦਰਪਣ ਵਿੱਚ ਪਹਿਲੀਆਂ ਦੋ ਪਿੰਨਾਂ ਦੇ ਪ੍ਰਤੀਬਿੰਬ ਨੂੰ ਦੇਖਾਂਗੇ। ਹਾਲਾਂਕਿ ਸਾਨੂੰ ਇੱਕ ਹੀ ਪ੍ਰਤੀਬਿੰਬ ਨਜ਼ਰ ਆਏਗਾ ਕਿਉਂਕਿ ਦੂਜਾ ਪ੍ਰਤੀਬਿੰਬ ਉਸ ਦੇ ਪਿੱਛੇ ਹੋਵੇਗਾ। ਤੇ ਇਸ ਤਰ੍ਹਾਂ ਨਾਲ ਇਹਨਾਂ ਦੋਵਾਂ ਪਿੰਨਾਂ ਦੇ ਪ੍ਰਤੀਬਿੰਬ ਦੇ ਨਾਲ ਅਸੀਂ ਇੱਕ ਸਿੱਧੀ ਰੇਖਾ ਵਿੱਚ ਬਾਕੀ ਦੋਵਾਂ ਪਿੰਨਾਂ ਨੂੰ ਵੀ ਲਗਾ ਦਿਆਂਗੇ। ਇਸ ਪ੍ਰਕਾਰ ਸਾਰੀਆਂ ਚਾਰ ਪਿੰਨਾਂ, ਜਿਨ੍ਹਾਂ ਵਿੱਚੋਂ ਦੋ ਪਿੰਨਾਂ ਵਾਸਤਵਿਕ ਨੇ ਤੇ ਦੋ ਪਹਿਲੀਆਂ ਵਾਲੀਆਂ ਪਿੰਨਾਂ ਦੇ ਪ੍ਰਤੀਬਿੰਬ ਨੇ, ਹਾਲਾਂਕਿ ਉਹਨਾਂ ਵਿੱਚੋਂ ਇੱਕ ਦਾ ਹੀ ਪ੍ਰਤੀਬਿੰਬ ਸਾਨੂੰ ਦਿਖਾਈ ਦੇਵੇਗਾ ਕਿਉਂਕਿ ਦੂਜਾ ਉਸ ਦੇ ਪਿੱਛੇ ਹੈ, ਇਹ ਚਾਰੋਂ ਪਿੰਨ ਇੱਕ ਸਿੱਧੀ ਰੇਖਾ ਵਿੱਚ ਹੋਣੇ ਚਾਹੀਦੇ ਨੇ। ਇਸ ਤੋਂ ਬਾਅਦ ਅਸੀਂ ਕਾਰਡਬੋਰਡ ਤੋਂ ਸਾਰੇ ਪਿੰਨਾਂ ਨੂੰ ਹਟਾ ਦੇਵਾਂਗੇ ਤੇ ਉਹਨਾਂ ਬਿੰਦੂਆਂ ਤੇ ਨਿਸ਼ਾਨ ਲਗਾ ਲਵਾਂਗੇ ਜਿੱਥੇ ਅਸੀਂ ਇਹਨਾਂ ਪਿੰਨਾਂ ਨੂੰ ਲਗਾਇਆ ਸੀ। ਹੁਣ ਆਪਾਂ ਖੱਬੇ ਪਾਸੇ ਦੇ ਦੋ ਬਿੰਦੂਆਂ ਅਤੇ ਸੱਜੇ ਪਾਸੇ ਦੇ ਦੋ ਬਿੰਦੂਆਂ ਨੂੰ ਇੱਕ ਸਿੱਧੀ ਰੇਖਾ ਵਿੱਚ ਮਿਲਾਵਾਂਗੇ। ਇਸ ਦੇ ਨਾਲ ਅਸੀਂ ਦਰਪਣ ਦੇ ਲੰਬ ਇੱਕ ਲੰਬ ਰੇਖਾ ਵੀ ਬਣਾਵਾਂਗੇ। ਹੁਣ ਜੇ ਅਸੀਂ ਇਹਨਾਂ ਦੋਵਾਂ ਕੋਣਾਂ ਨੂੰ ਮਾਪਣ ਦੀ ਕੋਸ਼ਿਸ਼ ਕਰੀਏ ਤਾਂ ਸੱਜੇ ਪਾਸੇ ਦਾ ਕੋਣ ਸਾਨੂੰ ਲਗਭਗ ਪੈਂਤੀ ਡਿਗਰੀ ਦਾ ਮਿਲਦਾ ਹੈ ਤੇ ਇਸੇ ਤਰ੍ਹਾਂ ਜੇ ਅਸੀਂ ਖੱਬੇ ਪਾਸੇ ਦੇ ਕੋਣ ਨੂੰ ਮਾਪਦੇ ਹਾਂ ਤਾਂ ਇਹ ਵੀ ਸਾਨੂੰ ਲਗਭਗ ਪੈਂਤੀ ਡਿਗਰੀ ਦਾ ਹੀ ਮਿਲਦਾ ਹੈ।
ਹਾਲਾਂਕਿ ਇਹ ਬਿਲਕੁਲ ਸਮਾਨ ਨਹੀਂ ਹਨ, ਕਿਉਂਕਿ ਜਿਸ ਤਰ੍ਹਾਂ ਨਾਲ ਮੈਂ ਪਿੰਨਾਂ ਨੂੰ ਲਗਾਇਆ ਸੀ ਜਾਂ ਜਿਸ ਤਰ੍ਹਾਂ ਨਾਲ ਮੈਂ ਸੱਜੇ ਅਤੇ ਖੱਬੇ ਪਾਸੇ ਦੇ ਬਿੰਦੂਆਂ ਨੂੰ ਸਿੱਧੀ ਰੇਖਾ ਵਿੱਚ ਜੋੜਿਆ ਹੈ, ਉਸ ਵਿੱਚ ਕੁਝ ਗਲਤੀ ਹੋ ਸਕਦੀ ਹੈ। ਅਸਲ ਵਿੱਚ ਇਸ ਤਰੀਕੇ ਦੇ ਮਾਪ ਬਹੁਤ ਸਟੀਕਤਾ ਨਾਲ ਮਾਪਣੇ ਹੁੰਦੇ ਨੇ ਤੇ ਜੇ ਤੁਸੀਂ ਸਟੀਕਤਾ ਨਾਲ ਇਹਨਾਂ ਨੂੰ ਮਾਪ ਸਕੋ ਤਾਂ ਤੁਸੀਂ ਦੇਖੋਗੇ ਕਿ ਇਹ ਦੋਵੇਂ ਕੋਣ ਬਿਲਕੁਲ ਬਰਾਬਰ ਹੋਣਗੇ। ਤਾਂ ਇਸ ਕੋਣ ਨੂੰ ਆਪਤਨ ਕੋਣ ਕਿਹਾ ਜਾਂਦਾ ਹੈ ਅਤੇ ਇਸ ਕੋਣ ਨੂੰ ਪਰਾਵਰਤਨ ਕੋਣ ਕਿਹਾ ਜਾਂਦਾ ਹੈ। ਅਤੇ ਪਰਾਵਰਤਨ ਦਾ ਨਿਯਮ ਇਹ ਕਹਿੰਦਾ ਹੈ ਕਿ ਆਪਤਨ ਕੋਣ ਹਮੇਸ਼ਾ ਪਰਾਵਰਤਨ ਕੋਣ ਦੇ ਬਰਾਬਰ ਹੁੰਦਾ ਹੈ। ਆਓ ਇਸ ਨੂੰ ਇੱਕ ਲੇਜ਼ਰ ਦੀ ਮਦਦ ਨਾਲ ਹੋਰ ਚੰਗੀ ਤਰ੍ਹਾਂ ਨਾਲ ਸਮਝੀਏ। ਤਾਂ ਮੇਰੇ ਕੋਲ ਇੱਕ ਲੇਜ਼ਰ ਹੈ ਤੇ ਮੈਂ ਇਸ ਲੇਜ਼ਰ ਨਾਲ ਪ੍ਰਕਾਸ਼ ਦੀਆਂ ਕਿਰਨਾਂ ਨੂੰ ਇਸ ਸਮਤਲ ਦਰਪਣ ਤੇ ਪਾ ਰਿਹਾ ਹਾਂ। ਇੱਥੇ ਅਸੀਂ ਦੇਖ ਸਕਦੇ ਹਾਂ ਕਿ ਕਿਰਨਾਂ ਕਿਵੇਂ ਪਰਾਵਰਤਿਤ ਹੋ ਰਹੀਆਂ ਨੇ। ਤੇ ਹੁਣ ਜੇ ਆਪਾਂ ਆਪਾਤੀ ਕਿਰਨ ਅਤੇ ਪਰਾਵਰਤਿਤ ਕਿਰਨ ਦਾ ਆਰੇਖ ਬਣਾਈਏ ਤਾਂ ਸਾਨੂੰ ਇਹ ਕੁਝ ਇਸ ਤਰ੍ਹਾਂ ਨਾਲ ਦਿਖਾਈ ਦਿੰਦਾ ਹੈ। ਤੇ ਹੁਣ ਲੰਬ ਰੇਖਾ ਦਰਪਣ ਦੇ ਲੰਬ ਹੋਵੇਗੀ, ਇਸ ਲਈ ਇਹ ਕੋਣ ਜੋ ਕਿ ਆਪਤਨ ਕੋਣ ਹੈ, ਪਰਾਵਰਤਨ ਕੋਣ ਦੇ ਬਰਾਬਰ ਹੋਵੇਗਾ। ਇਹੀ ਪਰਾਵਰਤਨ ਦਾ ਨਿਯਮ ਹੈ। ਇਸੇ ਤਰ੍ਹਾਂ ਅਸੀਂ ਬੜੀ ਆਸਾਨੀ ਨਾਲ ਆਪਣੇ ਘਰ ਵਿੱਚ ਇਸ ਸਰਲ ਗਤੀਵਿਧੀ ਰਾਹੀਂ ਪਰਾਵਰਤਨ ਦੇ ਨਿਯਮ ਨੂੰ ਸਮਝ ਸਕਦੇ ਹਾਂ। ਪ੍ਰਕਾਸ਼ ਹਰ ਜਗ੍ਹਾ ਪਰਾਵਰਤਨ ਦੇ ਇਸ ਨਿਯਮ ਦੀ ਪਾਲਣਾ ਕਰਦਾ ਹੈ।